ਸਤਿ ਸ੍ਰੀ ਅਕਾਲ ਨਮਸਤੇ ਜੀ ਮੇਰਾ ਨਾਮ ਡਾਕਟਰ ਵਿਸ਼ਮਉਨ ਹੈ ਮੈਂ ਜਾਨੰਦ ਮੈਡੀਕਲ ਕਾਲਜ ਤੋਂ ਐਕਚੁਅਲੀ ਜਿਹੜੇ ਆਪਣੇ ਹੁਣ ਤੁਸੀਂ ਦੇਖਿਆ ਹੋਊਗਾ ਕਿ ਇਹ ਜਿਹੜਾ ਫਾੜਾ ਕਰਕੇ ਜਿਹੜਾ ਪਾਣੀ ਖੜਾ ਹੋਇਆ ਹੈ ਇਹਦੇ ਕਰਕੇ ਕਾਫੀ ਜੜੀਆਂ ਬਿਮਾਰੀਆਂ ਨੇ ਉਹ ਫੈਲ ਰਹੀਆਂ ਤੇ ਫੈਲਣ ਦਾ ਡਰ ਵੀ ਹੈ ਅਸੀਂ ਕੁਝ ਬਿਮਾਰੀਆਂ ਬਾਰੇ ਤੁਹਾਨੂੰ ਸਿੰਪਲ ਜਾਣਕਾਰੀ ਦੇਵਾਂਗੇ ਜਿਹਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਤੇ ਆਪਾਂ ਬਿਮਾਰੀ ਤੋਂ ਬਚ ਸਕਦੇ ਆ ਪਹਿਲੀ ਇਹ ਹੈ ਕਿ ਜਿਹੜਾ ਪਾਣੀ ਹੈਗਾ ਪਾਣੀ ਕਰਕੇ ਆਪਣਾ ਪੇਟ ਖਰਾਬ ਹੋਰ ਇਨਫੈਕਸ਼ਨ ਹੋਣ ਦੇ ਜ਼ਿਆਦਾ ਡਰ ਹੈ ਜਿਹਦੇ ਵਿੱਚ ਟਾਈਫਾਇਡ ਕੋਲਰਾ ਵਗੈਰਾ ਹੁੰਦਾ ਤੇ ਉਹਦੇ ਤੋਂ ਬਚਣ ਦਾ ਅਸੀਂ ਦੋ ਹੀ ਉਏ ਕੀ ਜਿਹੜਾ ਪਾਣੀ ਹੈਗਾ ਉਹ ਉਹਨੂੰ ਗਰਮ ਕੀਤਾ ਜਾਵੇ ਉਹਨੂੰ ਉਬਾਲ ਕੇ ਠੰਡਾ ਕਰਕੇ ਫਿਰ ਪਾਣੀ ਪੀਤਾ ਜਾਵੇ ਉਹ ਡਿਸਇਨਫੈਕਟਡ ਹੋ ਜਾਂਦਾ ਹੈ ਜਾਂ ਦੂਜਾ ਤਰੀਕਾ ਹੈਗਾ ਕਿ ਇਹ ਜਿਹੜੀ ਕਲੋਰੀਨ ਦੀ ਟੈਬਲੇਟ ਹੈਗੀ ਹੈ 0.5 ਗ੍ਰਾਮ ਵਾਲੀ ਇਹਨੂੰ ਜੇ ਆਪਾਂ ਪਾਣੀ ਨੂੰ 20 ਲੀਟਰ ਪਾਣੀ ਦੇ ਵਿੱਚ ਘੋਲ ਦਈਏ ਤੇ 2 ਘੰਟਿਆਂ ਬਾਅਦ ਇਹਨੂੰ ਪਾਣੀ ਨੂੰ ਯੂਜ਼ ਕਰੀਏ ਤਾਂ ਪਾਣੀ ਜਿਹੜਾ ਹੈਗਾ ਪੀਣ ਯੋਗਰਾ ਹੋ ਜਾਂਦਾ ਤੇ ਇਹੀ ਆਪਾਂ ਨੂੰ ਪਾਣੀ ਪੀਣਾ ਚਾਹੀਦਾ ਇਹਦੇ ਨਾਲ ਆਪਣੀਆਂ ਪੇਟ ਦੀਆਂ ਕਾਫੀ ਬਿਮਾਰੀਆਂ ਪਛੀ ਜਾਣੀਆਂ ਹੈ ਦੂਸਰੀ ਚੀਜ਼ ਹੈ ਕਿ ਆਪਾਂ ਨਾਲ ਕੀ ਆਰਾਮ ਤੌਰ ਤੇ ਤਰ੍ਹਾਂ ਚ ਆਪਾਂ ਜਿਹੜਾ ਖੜਾ ਦਾ ਪਾਣੀ ਹੁੰਦਾ ਹੈ ਜਿਹੜਾ ਬਾਕੀ ਪਾਣੀ ਹੁੰਦਾ ਉਹਦੇ ਨਾਲ ਬਰਤਨ ਵਗੈਰਾ ਧੋ ਲੈਣੇ ਆ ਬਾਕੀ ਚੀਜ਼ਾਂ ਕਪੜੇ-ਕੁਪੜੇ ਧੋ ਲੈਣੇ ਆ ਉਹ ਨਹੀਂ ਕਰਨਾ ਚਾਹੀਦਾ ਕਿਉਂਕਿ ਉਹਦੇ ਵਿੱਚ ਵੀ ਤਾਂ ਇਨਫੈਕਸ਼ਨ ਹੁੰਦੀ ਹੈ ਉਹ ਫਿਰ ਕਿਸੇ ਨਾ ਕਿਸੇ ਰੂਪ ਚ ਆਪਣੇ ਪੇਟ ਚ ਚਲੀ ਜਾਊਗੀ ਤਾਂ ਮੇਰੀ ਗੁਜਾਰਿਸ਼ ਹੈ ਕਿ ਜਦੋਂ ਉਹ ਨਾ ਚੀਜ਼ਾਂ ਵਾਸਤੇ ਵੀ ਆਪਾਂ ਪਾਣੀ ਯੂਜ਼ ਕਰੀਏ ਜਿੱਦਾਂ ਮੈਂ ਤੁਹਾਨੂੰ ਦੋਨੋਂ ਤਰੀਕੇ ਦੱਸਿਆ ਕਿ ਡੀਕੰਟਮੀਨੇਟਡ ਕਰਕੇ ਯੂਜ਼ ਕਰੀਏ ਉਹਦੇ ਨਾਲ ਆਪਣੀ ਬਿਮਾਰੀ ਬਚ ਸਕਦੀ ਹੈ ਦੇਖੋ ਇੱਕ ਚੀਜ਼ ਪਾਣੀ ਦੇ ਵਿੱਚ ਹੀ ਆਪਾਂ ਗੱਲ ਕਰ ਰਹੇ ਸੀਗੇ ਕਿ ਪੇਟ ਇੰਨਾ ਟਾਈਮ ਚ ਜੇ ਪਾਣੀ ਸਾਫ ਨਾ ਪੀਤਾ ਜਾਵੇ ਤਾਂ ਉਹਦੇ ਨਾਲ ਪੇਟ ਖਰਾਬ ਹੋ ਜਾਂਦਾ ਤੇ ਪੇਟ ਖਰਾਬ ਦੇ ਨਾਲ ਅਸੀਂ ਦੇਖਿਆ ਕਿ ਜਿਹੜਾ ਡਾਇਰੀਆ ਹੈਗਾ ਉਹ ਜਦੋਂ ਡੀ ਹਾਈਡਰੇਸ਼ਨ ਕਰਦਾ ਹੈ ਉਹ ਬਲੱਡ ਪ੍ਰੈਸ਼ਰ ਲੋਅ ਕਰ ਦਿੰਦਾ ਹੈ ਕਿਡਨੀ ਤੇ ਸਰਪੰਦਾ ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਉਦੋਂ ਜਦੋਂ ਵੀ ਹੋਵੇ ਜਿਹੜਾ ORS ਹੈ ਉਹ ਤਾਂ ਆਪਾਂ ਨੂੰ ਬੜੇ ਆਰਾਮ ਨਾਲ ਮਿਲ ਜਾਂਦਾ ਉਹਦਾ ਇੱਕ ਪਾਊਚ ਜੇ ਆਪਾਂ 1 ਲੀਟਰ ਪਾਣੀ ਚ ਪਾ ਕੇ ਸਾਫ ਪਾਣੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਉਹ ਆਪਾਂ بار-ਬਾਰ ਪਿੰਦੇ ਰੋ ਪਾਣੀ ਦੀ ਘਾਟ ਨਾ ਹੋਵੇ ਤਾਂ ਆਪਾਂ ਇਹ ਬਿਮਾਰੀਆਂ ਤੋਂ ਬਚ ਸਕ ਤਾਂ ਆਪਾਂ ਇਹਦੇ ਵਿੱਚ 1 ਲੀਟਰ ਚ ਆਪਾਂ ਜਿਹੜਾ 4-5 ਚਮਚ ਮਿੱਠੇ ਦੇ ਹਨਾ ਚੀਨੀ ਦੇ ਤੇ ਨਮਕ ਤੇ ਥੋੜਾ ਜਿਹਾ ਨਿੰਬੂ ਪਾਵਾਂਗੇ ਤਾਂ ਜਿਹੜੇ ਆਪਣੇ ਇਲੈਕਟ੍ਰੋਲਾਈਟ ਬੈਲੈਂਸ ਹੈ ਉਹ ਠੀਕ ਰਹੂਗਾ। ਕੇਲਾ ਜਿਹਦਾ ਬਨਾਣਾ ਹੈਗਾ ਕਿਡਨੀ ਵਾਲੇ ਮਰੀਜ਼ਾਂ ਨੂੰ ਛੱਡ ਕੇ ਜਿਹੜਾ ਕੇਲਾ 슈ਗਰ ਵਾਲਿਆਂ ਨੂੰ ਛੱਡ ਕੇ ਕੇਲਾ ਇੱਕ ਬਹੁਤ ਵਧੀਆ ਆਹਾਰ ਹੈ ਜਿਹਦੇ ਵਿੱਚ ਆਪਾਂ ਪੋਟਾਸ਼ੀਅਮ ਵੀ ਆ ਜਾਂਦਾ ਹੈ ਇਲੈਕਟ੍ਰੋਲਾਈਟਸ ਵੀ ਆ ਜਾਂਦੇ ਨੇ ਉਹ ਫਾਇਦਾ ਕਰਦਾ ਹੈ। ਤੇ ਕੁਝ ਜੇ ਕੁਝ ਵੀ ਨਹੀਂ ਹੁੰਦਾ ਜਿੱਦਾਂ ਬੱਚੇ ਆ ਉਹ ਦਾਲ ਦਾ ਪਾਣੀ ਹੈਗਾ। ਉਹਦੇ ਨਾਲ ਵੀ ਪਾਣੀ ਦੀ ਘਾਟ ਨਹੀਂ ਹੁੰਦੀਨੀ। ਤੋਂ ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖਾਂਗੇ ਤਾਂ ਤਾਂ ਆਪਾਂ ਜੋ ਜ਼ਰੂਰੀ ਜਿਹੜੀ ਸਹਾਇਤਾ ਨਾ ਵੀ ਮਿਲੇ ਉਹਦੇ ਵਿੱਚ ਇਹ ਫਰਸਟ ਏਡ ਦਾ ਕੰਮ ਕਰੂਗੀ ਤੇ ਪਾਣੀ ਦੀ ਘਾਟ ਨਹੀਂ ਜਿਹੜੀ ਦੂਸਰੀਆਂ ਚੀਜ਼ਾਂ ਜੜਦਾ ਸੀ ਦੇਖ ਰਿਆਂ ਲੋਕਾਂ ਦੇ ਵਿੱਚ ਅਸੀਂ ਜਾ ਜਾ ਕੇ ਜਿਹੜੇ ਸਾਡੇ ਡਾਕਟਰ ਵੀ ਗਏ ਨੇ ਉਹ ਹੈ ਚਮੜੀ ਦੀਆਂ ਬਿਮਾਰੀਆਂ ਚਮੜੀ ਦੇ ਵਿੱਚ ਤੁਸੀਂ ਦੇਖੋ ਕਿ ਉਹਦੇ ਵਿੱਚ ਸਭ ਤੋਂ ਵਧੀਆ ਤਰੀਕਾ ਤਾਂ ਹੀ ਹੁੰਦਾ ਕਿ ਆਪਣੇ ਸਰੀਰ ਸੁੱਕਾ ਰਵੇ ਪਰ ਜਦੋਂ ਹੁਣ ਬਾਰਿਸ਼ ਆ ਗਈਆਂ ਪਾਣੀ ਹੈਗਾ ਤਾਂ ਸਰੀਰ ਸੁੱਕਾ ਰਹਿਣਾ ਮੁਸ਼ਕਲ ਹੈ ਪਰ ਕੋਸ਼ਿਸ਼ ਕਰੋ ਜਦੋਂ ਵੀ ਮੌਕਾ ਮਿਲੇ ਉਹਨੂੰ ਪਾਣੀ ਆਪਣੇ ਜਿਹੜਾ ਸਕਿਨ ਹੈਗੀ ਉਹਨੂੰ ਸੁਕਾਓ ਕਿਉਂਕਿ ਇਹ ਬਿਮਾਰੀ ਬਾਅਦ ਵਿੱਚ ਇੱਕ ਸੀਰੀਅਸ ਹੋ ਜਾਂਦੀ ਹੈ ਸਭ ਤੋਂ ਕਾਮਨ ਜਿਹੜੀ ਅ ਉਦੇ ਵਿੱਚ ਉਹ ਫੰਗਲ ਇਨਫੈਕਸ਼ਨ ਹੈਗੀ ਹੈ ਆ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਇਹਨੂੰ ਇਹ ਟੀਨੀਆ ਕਹਿੰਦੇ ਆ ਫੰਗਲ ਇਨਫੈਕਸ਼ਨ ਹੈ ਇਹਨੂੰ ਇਹਦੇ ਵਿੱਚ ਤੁਹਾਨੂੰ ਜੇ ਖਾਰਿਸ਼ ਹੁੰਦੀ ਹੈ ਜਾਂ ਲਾਲ ਹੋ ਜਾਂਦੀ ਹੈ ਚਮੜੀ ਸਿਰਕੀ ਜਾਂਦੀ ਹੈ ਇਨੂੰ ਇਹਦੇ ਵਿੱਚ ਇਹ ਹੈ ਕਿ ਜਿਹੜੇ ਆਪਣੇ ਸਰੀਰ ਸਕਿਨ ਨੂੰ ਉਹਨੂੰ ਗਿੱਲਾ ਨਾ ਕਰੋ ਤੇ ਇਹਦੇ ਵਾਸਤੇ ਇੱਕ ਬਹੁਤ ਹੀ ਸਿੰਪਲ ਕੈਂਡੀਡ ਟਕਰੀਮ ਆਂਦੀ ਹੈ ਐਂਟੀਫੰਗਲ ਹੁੰਦੀ ਹੈ ਜਿਹੜੀ ਕਿ ਤੁਹਾਨੂੰ ਨੇੜੇ ਮੈਡੀਕਲ ਉਸ ਤੋਂ ਮਿਲ ਸਕਦੀ ਹੈ ਜਾਂ ਹੋ ਸਕਦਾ ਹੈ ਕਿ ਜਿਹੜੀ ਸਰਕਾਰ ਹੈਗੀ ਹੈ ਜਾਂ ਆਪਣੇ ਡਿਸਟ੍ਰਿਕਟ ਐਡਮਿਨਿਸਟਰ ਤੁਹਾਨੂੰ ਮੁਹੱਈਆ ਕਰਾਵੇ ਜਿਹੜੀ ਦੂਸਰੀ ਇਨਫੈਕਸ਼ਨ ਹੈਗੀ ਹੈ ਇਹ ਵੀ ਫੰਗਲ ਇਨਫੈਕਸ਼ਨ ਹੈ ਤੁਸੀਂ ਦੇਖੋ ਗਿੱਲੇ ਪਾਣੀ ਕਰਕੇ ਜਿਹੜੀਆਂ ਉਂਗਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਜਿਹੜੇ ਕਾਟ ਲੱਗੀ ਹੋਈ ਹੈ ਇਹ ਵੀ ਫੰਗਲ ਇਨਫੈਕਸ਼ਨ ਹੈ ਇਹਦਾ ਵੀ ਟ੍ਰੀਟਮੈਂਟ ਹੈ ਇਹਦੇ ਵਿੱਚ ਵੀ ਈਚਿੰਗ ਹੁੰਦੀ ਹੈ ਇਹਦੇ ਵਿੱਚ ਅਗੇਨ ਹੈ ਕਿ ਆਪਾਂ ਨੂੰ ਡਰਾਈਨੈਸ ਹੋਣੀ ਚਾਹੀਦੀ ਹੈ ਤੇ ਜਿਹੜੀ ਤੁਹਾਨੂੰ ਅਸੀਂ ਅਪਾਇੰਟਮੈਂਟ ਦੱਸੀ ਹੈ ਕੈਂਡੀਡ ਟਕਰੀਮ ਉਹ ਕਰੋ ਇੱਕ ਟੈਬਲੇਟ ਵੀ ਹੁੰਦੀ ਹੈ ਪਰ ਉਹ ਮੈਂ ਚਾਹਾਂਗਾ ਕਿ ਆਪਣੀ ਡਾਕਟਰ ਦੀ ਉਸ ਤੋਂ ਬਿਨਾ ਨਾ ਲਓ ਤੁਸੀਂ ਪਰੰਤੂ ਕਰੀਮ ਤੁਸੀਂ ਲਗਾ ਸਕਦੇ ਹੋ ਤੇ ਤੁਹਾਨੂੰ ਪ੍ਰੋਬਲਮ ਪਰ ਸਕਦੀ ਹੈ ਬਹੁਤ ਜ਼ਿਆਦਾ ਖਾਰਿਸ਼ ਹੋਵੇ ਤਾਂ ਸੈਟਰੀਜਨ ਦੀ ਗੋਲੀ ਹੈਗੀ ਹੈ ਜਿਹੜੀ ਕਿ ਬੜੀ ਅਵੇਲੇਬਲ ਮਿਲ ਰਹੀ ਹੈ ਔਰ ਸਟੇਟ ਉਹਨੂੰ ਮਹੱਈਆ ਵੀ ਕਰਾ ਰਹੀ ਹੈ ਕਿਟ ਦੇ ਵਿੱਚ ਵੀ ਪਾ ਕੇ ਦੇ ਰਹੀ ਹੈ ਜਿਹੜਾ ਤੁਹਾਨੂੰ ਫਾਇਦਾ ਕਰੇਗੀ ਤੀਸਰੀ ਦੋਸਤੋ ਇੱਕ ਇਨਫੈਕਸ਼ਨ ਹੁੰਦੀ ਹੈ ਬ ਤੁਸੀਂ ਦੇਖੋ ਕਿ ਜਿਹੜਾ ਸਰੀਰ ਹੈਗਾ ਪੂਰਾ ਉਹ ਲਾਲ ਹੋ ਜਾਂਦਾ ਹੈ ਹੈਨਾ ਤੁਸੀਂ ਦੇਖੋ ਪੂਰਾ ਲਾਲ ਹੈ ਖੁਰਚਿਆ ਜਾਂਦਾ ਹੈ ਲਾਲੀ ਆ ਜਾਂਦੀ ਹੈ ਇਹ ਸੁਪਰ ਹੈਡਨ ਬੈਕਟੀਰੀਅਲ ਇਨਫੈਕਸ਼ਨ ਹੈ ਜਦੋਂ ਬੈਕਟੀਰੀਆ ਦੀ ਇਨਫੈਕਸ਼ਨ ਹੁੰਦੀ ਹੈ ਉਦੋਂ ਇਹ ਫੰਗਲ ਵਾਲੀ ਚੀਜ਼ਾਂ ਕੰਮ ਨਹੀਂ ਕਰਦੀਆਂ ਜੇ ਕਿਸੇ ਦੇ ਪੈਰਾਂ ਤੇ ਸੋਜਾ ਹੋਵੇ ਖਾਰਿਸ਼ ਹੋਵੇ ਤਾਂ ਆਪਾਂ ਇਹਨਾਂ ਨੂੰ ਸੁਕਾਓ ਇਹਨਾਂ ਨੂੰ ਪੂਰੀ ਤਰ੍ਹਾਂ ਸੁਕਾ ਕੇ ਇਹਦੇ ਵਾਸਤੇ ਜਿਹੜੀ ਆਇੰਟਮੈਂਟ ਹੈਗੀ ਸੋਫਰਾਮਾਈਸ ਆਇੰਟਮੈਂਟ ਹੁੰਦੀ ਹੈਗੀ ਉਹ ਲਗਾ ਸਕਦੇ ਹੋ ਤੇ ਕੋਈ ਓਰਲ ਐਂਟੀਬਾਇਟਿਕਸ ਵੀ ਹੁੰਦੇ ਆ ਜੇ ਅਵੇਲੇਬਲ ਹੋਣ ਅਗੇਨ ਡਾਕਟਰੀ ਐਡਵਾਈਸ ਤੋਂ ਬਿਨਾਂ ਓਰਲ ਐਂਟੀਬਾਇਟਿਕਸ ਨਾ ਲਓ ਉਹਨਾਂ ਨੂੰ ਪੁੱਛ ਕੇ ਲਓ ਇਹ ਟਰੀਟਮੈਂਟ ਹੋ ਸਕਦਾ ਹੈ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿਉਂਕਿ ਪਾਣੀ ਜਿਹੜਾ ਹੈਗਾ ਆਪਣੇ ਪੈਰਾਂ ਪੈਰਾਂ ਵਿੱਚ ਕਿਉਂਕਿ ਪਾਣੀ ਹੈਗਾ ਪੈਰ ਆਪਣੇ ਉਦਾਂ ਹੀ ਹੈ ਜ਼ਰੂਰੀ ਨਹੀਂ ਬੂਟ ਤਾਂ ਦੂਸਰੇ ਨਹੀਂ ਮਿਲਦੇ ਤਾਂ ਉਹ ਪੈਰਾਂ ਦੇ ਕਰਕੇ ਤੁਸੀਂ ਦੇਖੋਗੇ ਕਿ ਪੈਰਾਂ ਦੀ ਸਕਿਨ ਹੈ ਪੂਰੀ ਉਖੜੀ ਹੋਈ ਹੈ ਤਾਂ ਇਹ ਜਿਹੜੀ ਹੈ ਇਹਨੂੰ ਅਸੀਂ ਅੰਗਰੇਜ਼ੀ ਭਾਸ਼ਾ ਵਿੱਚ ਟ੍ਰੈਂਚ ਫੁੱਟ ਕਹਿੰਦੇ ਆ ਤੇ ਇਹਦੇ ਵਿੱਚ ਜਿਹੜੇ ਪੈਰ ਆ ਸੋਜ ਜਾਂਦਾ ਹੈ ਹੈਨਾ ਤੇ ਇਹਦੇ ਵਿੱਚ ਛਾਲੇ ਵੀ ਹੋ ਸਕਦੇ ਨੇ ਜ਼ਖਮ ਵੀ ਹੋ ਸਕਦੇ ਆ ਇਹਦੇ ਵਿੱਚ ਇਹ ਹੈ ਕਿ ਜਦੋਂ ਮੌਕਾ ਮਿਲੇ ਉਦੋਂ ਪੈਰਾਂ ਨੂੰ ਸੁਕਾ ਲਓ ਔਰ ਜੁੱਤਿਆਂ ਨੂੰ ਬਾਰ-ਬਾਰ ਬਦਲਦੇ ਰਹੋ ਅਗਰ ਪੋਸੀਬਲ ਹੈ ਅਗਰ ਨਹੀਂ ਹੈ ਤਾਂ ਇਹਦੇ ਵਾਸਤੇ ਵੀ ਸੋਫਰਾਮਾਈਸਿਨ ਕਰੀਮ ਹੈ ਜਿਹੜੀ ਫਾਇਦਾ ਕਰ ਸਕਦੀ ਹੈ ਔਰ ਚੌਥੀ ਜਿਹੜੇ ਖਾਰਿਸ਼ ਹੋਵੇ ਤਾਂ ਤੁਹਾਨੂੰ ਮੈਂ ਦੱਸਿਆ ਕਿ ਸੈਟਰੀਜਿਨ ਦੀ ਗੋਲੀਆਂ ਇਹਨੂੰ ਯੂਜ਼ ਕਰ ਸਕਦੇ ਹੋ ਇਹ ਸਾਰੀਆਂ ਚੀਜ਼ਾਂ ਕਰਕੇ ਆਪਾਂ ਅਵੋਇਡ ਕਰ ਸਕਦੇ ਆ ਇੱਕ ਹੋਰ ਅਸੀਂ ਕਾਫੀ ਖੜਾਂ ਦੇ ਵਿੱਚ ਬਿਮਾਰੀ ਦੇਖੀ ਹੈ ਕੰਟੈਕਟ ਡਰਮਟਾਈਟਸ ਇਹ ਵੀ ਇੱਕ ਤਰ੍ਹਾਂ ਦੀ ਖਾਰਿ ਖੁਜਲੀ ਦੀ ਬਿਮਾਰੀ ਹੈ ਤੁਸੀਂ ਦੇਖੋ ਇਹਦੇ ਵਿੱਚ ਸਕਿਨ ਤੁਹਾਨੂੰ ਪਤਾ ਲੱਗ ਜਾਏਗਾ ਕਿ ਚਾਰਾਂ ਦੇ ਵਿੱਚ ਕਿਦਾਂ ਡਿਫਰੈਂਸ਼ੀਏਟ ਕਰਨਾ ਹੈਗਾ ਇਹਦੇ ਵਿੱਚ ਵੀ ਜੇ ਈਚਿੰਗ ਹੁੰਦੀ ਹੈ ਤਾਂ ਆਪਾਂ ਨੂੰ ਜਿਹੜੀ ਲੀਵੋ ਸੈਟਰੀਜਿਨ ਹੈ ਉਹ ਹੈਲਪ ਕਰਦੀ ਹੈ ਤੇ ਕੋਈ ਵੀ ਜਿਹ ਸੋਪਰਾਮਾਈਸਿਨ ਵਗੈਰਾ ਉਹ ਲਗਾ ਸਕਦੇ ਆਪਾਂ ਨੂੰ ਫਾਇਦਾ ਕਰ ਸਕਦਾ ਸੋ ਇਹ ਆਮ ਬਿਮਾਰੀਆਂ ਨੇ ਤੇ ਪਾਣੀ ਦਾ ਜਿਹੜਾ ਮੈਂ ਤੁਹਾਨੂੰ ਧਿਆਨ ਦੱਸ ਰਿਹਾ ਕਿ ਉਹ ਜੇ ਆਪਾਂ ਰੱਖਾਂਗੇ ਤੇ ਜਿਹੜੀਆਂ ਚਮੜੀ ਦੀਆਂ ਬਿਮਾਰੀਆਂ ਜਿਹੜੀ ਕਿ ਜ਼ਿਆਦਾਤਰ ਇਹ ਲੋਕਾਂ ਨੂੰ ਹੋ ਸਕਦੀਆਂ ਉਹਨਾਂ ਤੋਂ ਆਪਾਂ ਬਚਾ ਕੇ ਕਰਕੇ ਕਾਫੀ ਹੱਦ ਤੱਕ ਇਸ ਬਿਮਾਰੀ ਤੋਂ ਬਚਾਅ ਕਰ ਸਕਦੇ ਆਂ ਔਰ ਦੂਸਰਾ ਤੁਸੀਂ ਆਪਾਂ ਨੂੰ ਇਸ ਮੁਸੀਬਤ 'ਚ ਅਸੀਂ ਸਾਰੀ ਟੀਮ ਤੁਹਾਡੇ ਨਾਲ ਸਾਡੇ ਹਸਪੀਟਲ ਦੀ ਪੂਰੀ ਸਰਕਾਰ ਡਿਸਟ੍ਰਿਕਟ ਐਡਮਿਸ਼ਨ ਸਾਰੇ ਤੁਹਾਡੇ ਨਾਲ ਆ ਤੇ ਜਦੋਂ ਵੀ ਕੋਈ ਸਾਡੀ ਲੋੜ ਹੋਵੇ ਤੁਹਾਨੂੰ ਨੰਬਰ ਡਿਫਰੈਂਟ ਦਿੱਤੇ ਗਏ ਹਨ ਤੇ ਉਹਦੇ ਵਿੱਚ ਜਾਣਕਾਰੀ ਪ੍ਰਾਪਤ ਕਰੋ ਤੇ ਸਾਡੀ ਸਹਾਇਤਾ ਤੇ ਅਸੀਂ ਤੁਹਾਡੇ ਲਈ ਆ ਜਾਵਾਂਗੇ ਥੈਂਕ ਯੂ ਵੈਰੀ ਮਚ